ਆਹ ਜੀਤੀ ਤੇ ਜੱਗੂ, ਜੀਤੀ ਤੇ ਜੱਗੂ, ਜੀਤੀ ਤੇ ਜੱਗੂ ਮੇਰੇ ਮਿੱਤਰੋ।
ਦੇਖ ਲਓ ਬਈ, ਕਬੱਡੀ ਟੂਰਨਾਮੈਂਟ ਦੇ ਸਿਕਿਉਰਿਟੀ ਕਿੰਨੀ ਸਖਤ ਹੈ।
ਸਾਡੀ ਕਬੱਡੀ ਜਿਹੜੀ ਕਰੋੜਾਂ ਰੁਪਈਆਂ ਦੀ ਹੋਈ ਹੈ, ਇਹ ਜਿਹੜਾ ਸਿਹਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਿਰ ਜਾਂਦਾ ਹੈ।
ਉਹਦੇ ਵਿੱਚ ਲੋਕ ਦੱਸਦੇ ਆ ਕਿ ਜਦੋਂ ਜ਼ਮੀਨਾਂ ਮਹਿੰਗੀਆਂ ਇੰਨੀਆਂ ਨਹੀਂ ਸੀ, ਉਦੋਂ ਵੀ ਬੱਬੂ ਮਾਨ ਹੀ ਆਉਂਦਾ ਰਿਹਾ ਇਹਨਾਂ ਦੇ।
ਚੜ੍ਹਦੀ ਜਵਾਨੀ ਤੇਰੀ ਓਏ ਸੋਹਣੀਏ ਨੀ, ਜਿਵੇਂ ਚੋਟੀਆਂ ਤੇ ਬਰਫ਼ ਪਵੇ।
ਲਓ ਜੀ, ਇੱਥੇ ਹੋ ਗਿਆ ਸਮਾਪਤ ਬੱਲੋ ਮਾਜਰੇ ਦਾ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬੱਲੋ ਮਾਜਰਾ, ਜਿੱਥੇ ਕਬੱਡੀ ਕੱਪ ਹੈ ਤੇ ਅੱਜ 14 ਫਰਵਰੀ ਹੈ ਤੇ ਬੱਬੂ ਮਾਨ ਨੇ ਪਰਫਾਰਮ ਕਰਨਾ। ਇਹ ਇੱਕੋ ਇੱਕ ਪਿੰਡ ਆ ਜਿੱਥੇ ਜਿਹੜਾ ਹੈਗਾ ਦੋ ਕਬੱਡੀ ਟੂਰਨਾਮੈਂਟ ਹੁੰਦੇ ਆ ਹਫ਼ਤੇ ਦੇ ਅੰਤਰਾਲ ਨਾਲ ਤੇ ਦੋਨੇ ਵਾਰੀ ਬੱਬੂ ਮਾਨ ਨੂੰ ਸੱਦਿਆ ਜਾਂਦਾ। ਇੱਕ ਵਾਰੀ ਅਕਾਲੀ ਕਰਾਉਂਦੇ, ਇੱਕ ਵਾਰੀ ਕਾਂਗਰਸ। ਸੋ ਅੱਜ ਅਕਾਲੀਆਂ ਦਾ ਟੂਰਨਾਮੈਂਟ ਹੈ, ਠੀਕ ਹੈ। ਤੇ ਹੁਣ ਤੁਸੀਂ ਦੱਸਾਂ ਵੀ ਇਹ ਤੁਹਾਨੂੰ ਦਿਖਾਵਾਂਗੇ ਤਾਂ ਏਅਰਪੋਰਟ ਰੋਡ ਦੇ ਉੱਤੇ ਹੀ ਆ ਜਾਂਦਾ ਪਿੰਡ ਤੇ ਲਗਭਗ 25 ਕਰੋੜ ਨੂੰ ਕਿੱਲਾ ਹੈ ਇੱਥੇ, ਠੀਕ ਹੈ।
In 450 meters, turn right.
ਤੇ ਕੋਠੀਆਂ ਦੇਖੋ ਬਈ, ਅਕਾਲੀਆਂ ਨੇ ਝੰਡੇ ਲਾ ਲਾ ਕੇ ਉੱਤੇ ਪਾਈਆਂ ਹੋਈਆਂ ਯਾਰ, ਹੋਰ ਛੱਡੋ ਹਨਾ। ਵਾਕਈ ਗੱਲ ਆ ਵੀ ਬਾਦਲੀਆਂ ਨੇ ਜਿੰਨੇ ਬੰਦੇ ਪੱਟੇ ਪਹਿਲਾਂ ਸਾਰਿਆਂ ਨਾਲੋਂ ਵੱਡੇ ਘਰਾਂ ਦੇ ਹੀ ਪੱਟੇ ਸਾਰੇ ਪਿੰਡਾਂ 'ਚ, ਠੀਕ ਹੈ। ਤੇ ਚੱਲ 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 ਗਏ ਤਾਂ ਤੁਹਾਨੂੰ ਪਹਿਲਾਂ ਪਿੰਡ ਦਿਖਾ ਦਈਏ ਜਿਨ੍ਹਾਂ ਦੀ ਕਿਵੇਂ ਕੀਮਤ ਜਿਹੜੀ 25 ਕਰੋੜ ਵਾਲੀ ਹੈ। ਆਹ ਵੀ ਅਪਾਰਟਮੈਂਟ ਹੀ ਬਣਾਈ ਰੱਖੇ ਆ ਉਹਨਾਂ ਨੇ ਹਨਾ। ਗਲੀਆਂ ਦੇਖੀਏ ਫਿਰ ਇਦਾਂ ਦੀਆਂ ਹੀ ਹੈ, ਬੰਦੇ ਘੱਟ ਹੈ ਸ਼ਾਇਦ ਸਾਰੇ ਜਣੇ ਕਬੱਡੀ ਟੂਰਨਾਮੈਂਟ ਤੇ ਹੋਣ। ਤੇ ਓਹੋ, ਅੱਗੋਂ ਆ ਗਈ ਕਾਰ। ਤੇ ਬੱਲੋ ਮਾਜਰੇ 'ਚ ਹੈ ਕੀ ਕੀ, ਜਿੱਥੇ ਦੇਖੋ ਵੀ ਇੱਕ ਕਬੱਡੀ ਟੂਰਨਾਮੈਂਟ ਕਰਾਉਣਾ ਪਿੰਡ 'ਚ ਔਖਾ ਹੋ ਜਾਂਦਾ ਤੇ ਨਾਲ ਜੇ ਬੱਬੂ ਮਾਨ ਸੱਦਣਾ ਹੋਵੇ ਤਾਂ 20 ਲੱਖ ਰੁਪਏ ਦੀ ਗੁੱਟੀ ਨਾਲ ਹੋਰ ਇੱਕ ਲੱਗ ਜਾਂਦੀ ਹੈ ਹਨਾ। ਪਰ ਇਹ ਵਾਲੇ ਦੋ ਵਾਰੀ ਗੁੱਟੀ ਖੋਲ੍ਹਦੇ। ਇਹ ਐਂ ਨਹੀਂ ਵੀ ਹੁਣ ਜ਼ਮੀਨ ਮਹਿੰਗੀ ਹੋਣ ਕਰਕੇ ਇੱਥੇ ਚੱਲਿਆ ਕੰਮ। ਉਹਦੇ ਵਿੱਚ ਲੋਕ ਦੱਸਦੇ ਆ ਕਿ ਜਦੋਂ ਜ਼ਮੀਨਾਂ ਮਹਿੰਗੀਆਂ ਇੰਨੀਆਂ ਨਹੀਂ ਸੀ, ਉਦੋਂ ਵੀ ਬੱਬੂ ਮਾਨ ਹੀ ਆਉਂਦਾ ਰਿਹਾ ਇਹਨਾਂ ਦੇ। ਆਹ ਬੱਲੋ ਮਾਜਰੇ ਪਿੰਡ ਦੇ ਵਿੱਚ ਬਈ ਪੈਲੇਸ ਹੈ ਜਿਹੜਾ ਹੈਗਾ। ਤੇ ਇੱਧਰ ਦੇਖ ਲਓ ਕੋਠੀਆਂ ਵਾਲੇ ਤਾਂ ਵੱਟ ਕੱਢਿਆ। ਤੇ ਲੈ ਤੁਹਾਨੂੰ ਦਿਖਾਉਣਾ, ਕਹਿੰਦਾ ਵੀ ਡਾਇਨਾਸੌਰ ਆ ਗਏ, ਕਹਿੰਦੇ ਵੀ ਅਕਾਲੀ ਆ ਗਏ ਆ। ਦੇਖ ਲਓ ਬਈ ਕਿਹੜੇ ਹਿਸਾਬ ਨਾਲ ਲੋਕਾਂ ਨੇ ਕੋਠੀਆਂ ਤੇ ਜਿਹੜੇ ਹੈਗੇ ਆ ਅਕਾਲੀ ਦਲ ਦੇ ਵੱਡੇ ਵੱਡੇ ਝੰਡੇ ਲਾਉਣੇ ਸ਼ੁਰੂ ਕਰਤੇ ਆ, ਠੀਕ ਆ। ਹੋ ਸਕਦਾ ਅੱਜ ਜਿਹੜਾ ਵਿਕਰਮ ਮਜੀਠੀਆ ਵੀ ਆਇਆ ਹੋਵੇ, ਕਿਉਂਕਿ ਲੀਡਰਾਂ ਨੂੰ ਇਕੱਠ ਚਾਹੀਦਾ ਹੁੰਦਾ। ਇਕੱਠ ਕਬੱਡੀ ਟੂਰਨਾਮੈਂਟ 'ਚ ਨਾ ਹੋਵੇ ਤਾਂ ਹੋਊਗਾ ਕਿੱਥੇ, ਹਨਾ? ਸੋ ਉਹ ਵੀ ਹੈ। ਇਧਰੋਂ ਕਹਿੰਦੇ ਆਵਾਜ਼ਾਂ ਹੀ ਵੱਜਣੀਆਂ ਲੱਗ ਗਈਆਂ ਤੇ ਆਹ ਕਹਿੰਦਾ ਵੀ ਕਿੱਧਰ ਜਾ ਕੇ, ਉਹ ਕਹਿੰਦਾ ਵੀ ਸੀਟੀਆਂ ਮਾਰੀ ਜਾਂਦਾ, ਕਹਿੰਦਾ ਉੱਧਰ ਲਾ ਲਓ। ਮੈਂ ਕਿਹਾ ਲਾ ਦਿੰਦੇ ਆ ਬਾਈ। ਵੈਸੇ ਮੈਂ 25 ਕਰੋੜ ਨੂੰ ਕਿੱਲਾ ਕਹਿ ਤਾ, ਅਸਲ 'ਚ ਉਦੋਂ ਜ਼ਿਆਦਾ ਹੀ ਆ, ਕਿਉਂਕਿ ਜਿਹੜੀ ਆਹ ਦੇਖ ਲਓ ਬਈ, ਆਹ ਕਲੋਨੀਆਂ ਜਿਹੀਆਂ ਨਾ ਸਾਹਮਣੇ, ਇਹ ਸਾਰੀਆਂ ਇਹਨਾਂ ਦੇ ਪਿੰਡੋਂ ਹੀ ਕੱਟੀਆਂ, ਗਿਲਕੋ ਹੈ। ਤੇ ਇਧਰਲੇ ਪਾਸੇ, ਠੀਕ ਹੈ, ਆਹ ਏਅਰਪੋਰਟ ਰੋਡ ਹੈ, ਠੀਕ ਹੈ। ਤੇ ਆਹ ਪਤਾ ਨਹੀਂ ਦੌਲਤ ਰਿਜ਼ੋਰਟ ਹੈ। ਇਹ ਸਾਰਾ ਕੁਝ ਜਿਹੜਾ ਹੈਗਾ ਆਪਾਂ ਅੱਗੇ ਭਾਗੋ ਮਾਜਰੇ ਦੀ ਜ਼ਮੀਨ ਦੇ ਵਿੱਚ। ਮਤਲਬ ਤੂੰ ਘੱਟ ਤਾਂ ਵੱਧ ਹੋ ਸਕਦੀ ਹੈ, ਘੱਟ ਨਹੀਂ ਹੋ ਸਕਦੀ। ਇਹ ਦੇਖੋ ਵੀ ਸਿੱਧੇ ਹੀ ਗੱਲ ਆ, ਪਿੰਡਾਂ 'ਚ ਟੂਰਨਾਮੈਂਟ ਹੋਣ ਤੇ ਸ਼ਰੀਕੇ ਬਾਜ਼ੀਆਂ ਨਾ ਹੋਣ ਤਾਂ ਕਿਵੇਂ ਹੋ ਸਕਦਾ? ਇੱਧਰਲੇ ਪਾਸੇ ਤਾਂ ਆ ਗਈ ਪਾਰਕਿੰਗ ਤੇ ਸਾਹਮਣੇ ਲਾ ਤੇ ਅਕਾਲੀ ਦਲ ਦੇ ਝੰਡੇ। ਕਹਿੰਦੇ ਵੀ ਇੱਥੋਂ ਪਤਾ ਲੱਗਦਾ ਵੀ ਸ਼ਰੀਕੇਬਾਜ਼ੀ ਤੇ ਪਾਰਟੀ ਬਾਜੀ ਪਿੰਡ 'ਚ ਪਹਿਲੇ ਆ। ਇਹ ਪਤੰਦਰਾਂ ਨੇ ਪਹਿਲਾ ਟੂਰਨਾਮੈਂਟ ਸਾਰਾ ਹੀ ਜਿਹੜਾ ਗਰਾਊਂਡ ਹੀ ਅਕਾਲੀ ਦਲ ਦੇ ਝੰਡਿਆਂ ਨਾਲ ਭਰਿਆ ਪਿਆ ਬਾਈ।
ਸੋ ਇਧਰਲੇ ਪਾਸੇ ਸਾਰੀ ਪਾਰਕਿੰਗ ਹੈ। ਇੱਧਰ ਭਰਾ ਸਾਡੇ ਜਿਹੜੇ ਹੈਗੇ ਲੱਗੇ ਆ ਪੁਲਿਸ ਵਾਲੇ, ਜੇ ਹੁੰਦੇ ਨਾ ਪੁਲਿਸ ਵਾਲੇ ਬਾਈ ਤੇ ਬੰਦੇ ਨੂੰ ਬੰਦਾ ਖਾ ਜਾਂਦਾ ਵੱਢ ਕੇ, ਠੀਕ ਹੈ। ਤੇ ਅੱਗੇ ਜਾ ਕੇ ਜਿਹੜਾ ਹੈਗਾ ਆਹ ਦੇਖ ਲਓ, ਸਾਰਾ ਗਰਾਊਂਡ ਹੀ ਪਤੰਦਰਾਂ ਨੇ ਬਈ ਜਿਹੜਾ ਹੈਗਾ ਝੰਡੇ ਲਾਤੇ। ਤੇ ਕਹਿੰਦੇ ਵੀ ਇੱਥੇ ਸੁਖਬੀਰ ਬਾਦਲ ਨੇ ਵੀ ਆਉਣਾ। ਮਜੀਠੀਆ ਦਾ ਕਹਿੰਦੇ ਮੁੰਡਾ ਆਇਆ, ਮਜੀਠੀਆ ਆਪ ਹਜੇ ਨਹੀਂ ਆਇਆ। ਆਹ ਦੇਖ ਲਓ ਕਿੱਦਾਂ ਚੱਲ ਪਿਆ ਕੰਮ। ਇਹ ਹੈਗਾ ਭਾਗੋ ਮਾਜਰੇ ਦਾ ਕਬੱਡੀ ਟੂਰਨਾਮੈਂਟ। ਦੇਖ ਲਓ ਬਈ ਕਬੱਡੀ ਟੂਰਨਾਮੈਂਟ ਦੇ ਸਿਕਿਉਰਿਟੀ ਕਿੰਨੀ ਸਖਤ ਹੈ ਇਧਰਲੇ ਪਾਸੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕਬੱਡੀ ਟੂਰਨਾਮੈਂਟ ਆ ਤੇ ਜਿਹੜਾ ਹੈਗਾ ਖਿਡਾਰੀਆਂ ਦੇ ਕਤਲ ਵੀ ਹੋ ਜਾਂਦੇ ਆ, ਠੀਕ ਆ। ਸਹਾਣੇ ਪਹਿਲੇ ਹੋ ਕੇ ਹਟਿਆ। ਸੋ ਸਾਰੇ ਪਾਸੋਂ ਐਂਟਰੀ ਬੰਦ ਕਰਕੇ ਇਹਨਾਂ ਨੇ ਇੱਥੋਂ ਰੱਖੀ ਹੋਈ ਹੈ, ਠੀਕ ਹੈ। ਸਾਰੇ ਦੀ ਸਾਰੇ ਜਿਹੜਾ ਹੈਗਾ ਕੱਲਾ ਕੱਲਾ ਬੰਦਾ ਚੈੱਕ ਕਰਕੇ ਲੰਘਣਾ ਇਹਨਾਂ ਨੇ। ਇਧਰੋਂ ਹਾਰ ਲਾਈ ਬੈਠੇ, ਕਿਸੇ ਨੇ ਆਉਣਾ ਹੋਊਗਾ ਤੇ ਪਾਉਣ ਵਾਸਤੇ। ਇਧਰੋਂ ਜਿਹੜੀਆਂ ਹੈਗੀਆਂ ਸਟੇਜਾਂ ਬਣੀਆਂ ਬਾਈ, ਗਰਾਊਂਡ ਤਾਂ ਛੋਟਾ ਹੀ ਹੈ। ਪਿੰਡ ਬੱਲੋ ਮਾਜਰਾ ਆਪਾਂ ਅੱਗੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਅਕਾਲੀ ਦਲ ਦੁਆਰਾ ਜਿਹੜਾ ਹੈਗਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਰਾ ਜਿੰਨਾ ਗਰਾਊਂਡ ਆ ਉਹ ਵੀ ਅਕਾਲੀ ਦਲ ਦੇ ਝੰਡਿਆਂ ਨਾਲ ਭਰਿਆ ਹੋਇਆ, ਠੀਕ ਹੈ। ਤੇ ਇਧਰੋਂ ਅੱਡ ਅੱਡ ਸਟੇਜਾਂ ਬਣਾਈਆਂ ਹੋਈਆਂ, ਠੀਕ ਹੈ। ਤੇ ਸ਼ਾਮ ਨੂੰ ਜਿਹੜਾ ਹੈਗਾ ਬੱਬੂ ਮਾਨ ਦਾ ਅਖਾੜਾ ਲਾਉਣਾ ਅੱਜ 14 ਫਰਵਰੀ ਨੂੰ। ਆਹ ਦੇਖ ਲਓ ਇੱਧਰਲੇ ਪਾਸੇ, ਠੀਕ ਹੈ। ਤੇ ਕੱਲੇ ਅਕਾਲੀ ਨੇ, ਕਦੇ ਕਾਂਗਰਸ ਵੀ ਕਰਾਉਣਗੇ, ਪਰ ਫਿਲਹਾਲ ਹਜੇ ਜਿਹੜੇ ਅਕਾਲੀ ਦਲ ਵਾਲਿਆਂ ਨੇ ਕਰਾਇਆ ਹੈ ਨਾ। ਤੇ ਇੱਥੇ ਜਿਹੜਾ ਹੈਗਾ ਸੁਖਬੀਰ ਬਾਦਲ ਨੇ ਵੀ ਆਉਣਾ, ਠੀਕ ਹੈ। ਤੇ ਦੇਖ ਲਓ ਵੀ ਇਦਾਂ ਦਾ ਸਿਸਟਮ ਹੋਇਆ ਪਿਆ, ਠੀਕ ਹੈ। ਤੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਵੀ ਜਿਹੜੇ ਪਾਰਟੀਆਂ ਦੇ ਨਾਮ ਤੇ ਹੁੰਦੇ ਆ, ਠੀਕ ਹੈ। ਇਹ ਅੱਜ ਦਾ ਨਹੀਂ, ਇਹ 25-26ਵਾਂ ਟੂਰਨਾਮੈਂਟ ਹੈ, ਕਹਿੰਦੇ 25-26 ਸਾਲ ਹੋ ਗਏ ਐਂ ਚੱਲਦਾ ਕੰਮ ਇੱਥੇ, ਠੀਕ ਹੈ। ਵੀ ਅਕਾਲੀਆਂ ਨੇ ਕੱਲਿਆਂ ਨੇ ਟੂਰਨਾਮੈਂਟ ਕਰਾਇਆ ਤੇ ਜਿਹੜੇ ਕਾਂਗਰਸੀਆਂ ਦੇ ਹਜੇ ਡੇਟ ਨਹੀਂ, ਅੱਗੇ ਕਹਿੰਦੇ ਹਫ਼ਤੇ ਕੁ ਬਾਅਦ ਉਹ ਹੁੰਦੀ ਆ, ਉਹ ਵੀ ਬੱਬੂ ਮਾਨ ਹੀ ਲਿਆਉਂਦੇ ਆ। ਤੁਸੀਂ ਦੇਖ ਲਓ ਇਧਰਲੇ ਪਾਸੇ ਜ਼ਮੀਨਾਂ ਮਹਿੰਗੀਆਂ, 25-25 ਕਰੋੜ ਨੂੰ ਕਿੱਲਾ ਹੱਥ ਮਾਰਦਾ, ਤੁਹਾਨੂੰ ਪਤਾ ਟੂਰਨਾਮੈਂਟ ਫਿਰ ਹੋਣਾ ਹੀ ਹੋਣਾ।
ਚਾਰ ਸਟੇਜਾਂ ਲੱਗੀਆਂ, 1, 2, 3, 4, ਠੀਕ ਹੈ। ਇਧਰੋਂ ਪਰਿਵਾਰ ਵੀ ਆਏ ਆ ਤੇ ਇਧਰਲੇ ਪਾਸੇ ਜਿਹੜਾ ਸਟੇਜ ਤਿਆਰ ਹੋਈ ਆ ਬੱਬੂ ਮਾਨ ਦੇ ਅਖਾੜੇ ਵਾਸਤੇ, ਠੀਕ ਆ। ਫਿਲਹਾਲ ਦਿਨ ਦੇ ਲਗਭਗ 3 ਵੱਜ ਗਏ ਆ, ਠੀਕ ਹੈ। ਤੇ ਇਧਰੋਂ ਜਿਹੜਾ ਹੈਗਾ ਹਜੇ ਇਕੱਠ ਆ ਜਿਹੜਾ ਹਿਸਾਬ ਸਿਰ ਦਾ ਹੀ ਆ, ਮੰਨ ਲਓ ਨਾਰਮਲ ਜਿੰਨਾ ਕਬੱਡੀ ਟੂਰਨਾਮੈਂਟ ਤੋਂ ਵੀ ਘੱਟ ਹੈ, ਠੀਕ ਹੈ। ਤੇ ਪਰ ਜਿਵੇਂ ਜਿਵੇਂ ਸ਼ਾਮ ਹੋਈ ਜਾਣੀ ਆ, ਵੱਡੀਆਂ ਟੀਮਾਂ ਦੇ ਜਾਂ ਫਾਈਨਲ ਮੁਕਾਬਲੇ ਜਾਣਗੇ, ਤਾਂ ਇਕੱਠ ਵੱਧਦਾ ਜਾਣਾ ਹੈ ਨਾ।
ਉਧਰ ਬੰਟੀ ਡਾਕਟਰ ਬੱਬੂ ਮਾਨ ਹੋਣਾ ਦਾ ਕਹਿੰਦੇ ਸਾਥੀ ਲਾਡੀ ਫੰਡ ਇਹ ਵੀ ਮੌਕੇ ਤੌਰ ਤੇ ਪੁੱਜ ਗਿਆ। ਇਹਨਾਂ ਵੀਰਾਂ ਦਾ ਧੰਨਵਾਦ ਹੈ। ਆਹ ਰੌਂਤੇ ਵਾਲਾ, ਰੌਂਤੇ ਵਾਲਾ, ਰੌਂਤੇ ਵਾਲਾ ਵੀ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ, ਰੌਂਤੇ ਵਾਲਾ ਵੀ ਬੱਲੇ ਬੱਲੇ ਕਰਾਉਂਦਾ ਹੈ। ਅੱਜ ਫਰਿਆਦ ਵੀ ਆਇਆ, ਅੱਜ ਮਲੂਕ ਵੀ ਆਇਆ, ਸ਼ਹਿਜ਼ਾਦ ਨਹੀਂ ਪੁੱਜਿਆ, ਉਹ ਵੀ ਸ਼ਾਇਦ ਪੁੱਜ ਜਾਵੇਗਾ। ਮੈਚ ਸਮਾਪਤ ਹੈ। ਇਸ ਮੈਚ ਦਾ ਜਿਹੜਾ ਰਿਜ਼ਲਟ ਹੈ, ਇਸ ਮੁਕਾਬਲੇ ਦੇ ਵਿੱਚ ਜਿੱਥੇ 19 ਪੁਆਇੰਟ ਰਹੇ ਹੈ ਬਾਬਾ ਦੀਪ ਸਿੰਘ।
ਲਓ ਬਈ, ਕਾਲੀਆਂ ਦਾ ਲੀਡਰ ਆ ਗਿਆ ਸੁਖਬੀਰ ਸਿੰਘ ਬਾਦਲ। ਇਹ ਆ ਕੇ ਕਹਿੰਦਾ ਡਾਇਨਾਸੌਰ ਤੇ ਬਾਦਲ ਹੈ।
ਇੱਥੇ ਪਹੁੰਚਣ ਦੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਸਾਡੇ ਦਰਬਾਰ ਪਹੁੰਚਣ ਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਨੇ। ਵਿਕਾਸ ਦੇ ਮਸੀਹਾ ਔਰ ਮਾਂ ਖੇਡ ਕਬੱਡੀ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਉਣ ਵਾਲੇ ਇਨਸਾਨ, ਵਿਜ਼ਨਰੀ ਲੀਡਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਇਹਦੇ ਵਿੱਚ ਜੋ ਕਰਦਾ ਉਹ ਹਜੇ ਤੱਕ ਨਹੀਂ ਹੋਰ ਕਿਸੇ ਸਰਕਾਰ ਤੋਂ ਹੋਇਆ, ਕਿਉਂਕਿ ਗੱਲ ਜਿਹੜੀ ਸੱਚ ਹੈ, ਬਾਦਲ ਸਰਕਾਰ ਦੇ ਵਿੱਚ ਜਦੋਂ ਕੱਪ ਹੋਏ, ਸਰਕਾਰੀ ਨੌਕਰੀਆਂ, ਸਾਡੀ ਕਬੱਡੀ ਜਿਹੜੀ ਕਰੋੜਾਂ ਰੁਪਈਆਂ ਦੀ ਹੋਈ ਹੈ, ਇਹ ਗੱਲ ਝੂਠ ਨਹੀਂ। ਸੁਖਵਿੰਦਰ ਸਿੰਘ ਛਿੰਦੀ ਸਾਹਿਬ, ਇਹ ਜਿਹੜਾ ਸਿਹਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਿਰ ਜਾਂਦਾ ਹੈ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ।
ਵੱਡਾ ਧੰਨਵਾਦ ਹੈ ਸੁਖਵਿੰਦਰ ਸਿੰਘ ਛਿੰਦੀ ਪ੍ਰਧਾਨ ਸਾਹਿਬ ਸਾਡੇ।
ਉਧਰੋਂ ਸੁਖਬੀਰ ਸਿੰਘ ਬਾਦਲ ਆ ਕੇ ਗਏ, ਇਧਰਲੇ ਪਾਸੇ ਬੱਬੂ ਮਾਨ ਦੀ ਜਿਹੜੀ ਸਟੇਜ ਆ ਉਹ ਵੀ ਤਿਆਰ ਹੋਈ। ਲਗਭਗ 5 ਵਜੇ ਦਾ ਟਾਈਮ ਹੈ ਤੇ ਇਧਰਲੇ ਪਾਸੇ ਉਹ ਦਿਖਾ ਦਿਆਂ ਤਾਂ ਲੜਕੀਆਂ ਦਾ ਮੁਕਾਬਲਾ ਜਿਹੜਾ ਹੈਗਾ ਸ਼ੁਰੂ ਹੈ।
ਸੰਤ ਨੰਦੋ ਜੱਗਾ ਦਿਓਲ, ਇਹ ਸਾਰੇ ਵੀਰ ਨੇ। ਜੱਸੀ ਸਰਪੰਚ ਵੱਲੋਂ ਵੀ ਬੜਾ ਧੰਨਵਾਦ।
ਆਹ ਨਾਲ ਗੋਰੀ ਦੀ ਕਬੱਡੀ ਪਈ ਹੋਈ ਹੈ, ਗੋਰੀ ਦੀ ਰੇਡ ਦੇ ਉੱਤੇ ਮਨਪ੍ਰੀਤ ਆ ਮਲੇਸ਼ੀਆ ਦੀ ਖੇਡ ਆਈ ਹੈ। ਬਾਈ ਕਹਿੰਦੇ ਵੀ ਸਾਡਾ ਗੁਰਦੀਪ ਸਿੰਘ। ਲਓ ਵੀ ਕਬੱਡੀ ਪਾਉਣ ਦੇ ਲਈ ਮੈਂ ਵੇਖਣਾ ਵੀ ਸਹਿਜ ਨਾ ਹੈ ਖਿਡਾਰਨ ਦਾ ਜਿਹਨੇ ਹੁਣ ਕਬੱਡੀ ਪਾਈ ਹੈ। ਲਓ ਵੇਖੋ ਸਾਹਮਣੇ ਚਾਰ ਖਿਡਾਰਨ, ਬਿਲਕੁਲ ਤਿਆਰੀ ਦੇ ਵਿੱਚ ਨੇ। ਹੁਣ ਚਾਰਾਂ ਵਿੱਚੋਂ ਕਿਹੜੇ ਖਿਡਾਰਨ ਲਾ ਜੱਫਾ ਆਹ ਬੱਲੇ ਬੱਲੇ ਕਰਵਾਊ, ਪਰ ਪਰਮਜੀਤ ਸਿੰਘ ਜੀ ਪੰਮਾ ਕੋਚ ਬਜੇੜੀ ਵਾਲਾ ਇਸ਼ਾਰੇ ਕਰ ਗਿਆ ਕਿ ਡਬਲ ਟੱਚ ਤੇ ਨੰਬਰ ਰੇਡਰ ਦਾ। ਲਓ ਅਗਲੀ ਕਬੱਡੀ ਰਾਜਵੀਰ ਕੌਰ ਦੀ ਪੈ ਰਹੀ ਹੈ।
ਆਓ ਰਾਜਵੀਰ ਕੌਰ ਮੈਦਾਨ ਵੱਧ ਕੇ ਕਬੱਡੀ ਪਾਉਣ ਦੇ ਲਈ ਵਾਧੀ ਹੋਈ। ਉਧਰ ਗੋਲਡੀ ਭਰਾ ਵੱਲੋਂ 1000 ਜਿਹੜੀ ਟੀਮ ਮੈਚ ਹਾਰੇਗੀ ਉਸ ਟੀਮ ਦੇ ਲਈ ਪੋਲੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਸਿੰਧੀ ਗਰੁੱਪ ਦਾ ਕਹਿ ਕੱਟ ਦਾ ਸਹਿਯੋਗ ਹੈ। ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਵੱਡੀ ਹਾਜ਼ਰੀ ਰਹੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਮੇਰਾ ਧੜਕ ਨੇ ਪੰਜਾਬ ਦੀ ਆਨ ਬਾਨ ਸ਼ਾਨ ਹੈ। ਆਹ ਐਲਾਨ ਹੋਇਆ ਵੀ ਪੰਜਾਬ ਦੀ ਕਬੱਡੀ ਵੀ ਹੋਰ ਪ੍ਰਫੁੱਲਤ ਹੋਵੇਗੀ। ਲੈ ਵੀ ਰੇਸ ਪ੍ਰਦੀਪ ਬਾਈ ਦਾ ਸਤਿਕਾਰ ਕਰਦੇ ਰੋਲੂ ਮਾਰੇ ਵਾਲੇ ਦਾ, ਉਹ ਬੇਨਤੀ ਆ ਵੀ ਸਾਡੇ ਵੀਰਾਂ ਨਾਲ ਸੰਪਰਕ ਕਰ ਲੈਣ। ਪਈ ਹੋਈ ਕਬੱਡੀ ਪੁਆਇੰਟ ਰੇਡਰ ਦਾ।
ਲਓ ਲੈ ਵੀ ਜੀਤ ਬਾਈ ਮੌਲੀ ਵਾਲਾ, ਹੁਣ ਮੈਚ ਫਾਈਨਲ ਦੇਖਣ ਵਾਲਾ ਹੋਣਾ। ਬਾਕੀ ਸਿਰੇ ਦੀਆਂ ਟੀਮਾਂ ਨੇ ਦੋਵੇਂ। ਭਾਵੇਂ ਗੱਲ ਜਿਹੜੀ ਆਪਾਂ ਕਰੀਏ ਵੀ ਮੁੰਡੇ ਐਨ ਤਰਨ ਤਰਨ ਇਲਾਕੇ ਤੋਂ ਆਏ ਹੋਏ ਸ਼ੰਕਰਪੁਰੀਏ ਤੇ ਦੂਸਰੇ ਪਾਸੇ ਐਨ ਕੇਰਲ ਦੀ ਗੱਲਾਂ ਬਾਬਾ ਗਾਈ ਦਾ।
ਖੜਕਾ ਲੜਕਾ ਕਰਨਾ ਪੈਣਾ, ਖੜਕਾ ਲੜਕਾ ਕਰਨਾ ਪੈਣਾ। ਸਰਦਾਰ ਬਲਵੀਰ ਸਿੰਘ ਸਿੱਧੂ ਸਾਹਿਬ ਉਹ ਵੀ ਸਾਰੇ ਦੇ ਉਚੇਚੇ ਤੌਰ ਤੇ ਪੁੱਜ ਗਏ ਨੇ। ਲਓ ਦੇਖੋ ਵੀ ਇਸ ਸਮੇਂ ਆਹ ਜੱਫਾ ਬਿੱਲੇ ਦਾ ਮੈਂ ਜਰਸੀ ਦੇ ਹਵਾਲੇ।
ਬਾਜੀ।
ਤੇ ਦਰਸ਼ਕਾਂ ਨੂੰ ਲੱਖ ਲੱਖ ਦਿੱਤਾ ਜਾ ਰਿਹਾ। ਲੱਖ ਲੱਖ ਦਿੱਤਾ ਜਾ ਰਿਹਾ ਹੈ। ਗੱਭਰੂ ਦਾ ਲੱਖ ਭਾਵੇਂ ਵੱਧ ਲੱਗ ਜੇ, ਪਿੰਡ 'ਚ ਕਰਾਉਣੀ ਪੂਰੀ ਲਾਲਾ ਲਾਲਾ ਹੈ। 1 ਲੱਖ ਦਿੱਤਾ ਜਾਣਾ ਜੱਸੀ ਸ਼ੈਂਦੀ ਹੋਣਾ ਦੇ ਮੇਲੇ ਤੇ। ਆਹ ਜੀਤੀ ਤੇ ਜੱਗੂ, ਜੀਤੀ ਤੇ ਜੱਗੂ, ਜੀਤੀ ਤੇ ਜੱਗੂ। ਮੇਰੇ ਮਿੱਤਰੋ, ਬਹੁਤਿਆਂ ਦੇ ਦਿਲਾਂ ਵਿੱਚ ਬਹਿ ਮਿੱਠੀਏ, ਪਹਿਲੇ ਦਿਨੋਂ ਜੱਟ ਨੇ ਖੂਟੀ ਪਾਈ ਹੈ, ਪਹਿਲੇ ਦਿਨੋਂ ਜੱਟ ਨੇ ਖੂਟੀ ਪਾਈ ਹੈ। ਬਹੁਤਿਆਂ ਦੇ ਦਿਲਾਂ ਵਿੱਚ ਬਹਿ ਮਿੱਠੀਏ, ਗੁੱਟ ਉੱਤੇ।
ਕੀਹਦੇ ਕੀਹਦੇ ਨਾਲ ਮਿਲਾਵਾਂ ਯਾਰ ਨੂੰ। ਟੱਚ ਵੁੱਡ, ਟੱਚ ਵੁੱਡ, ਨਜ਼ਰ ਨਾ ਲੱਗ ਜਾਏ।
ਲਓ ਜੀ, ਇੱਥੇ ਹੋ ਗਿਆ ਸਮਾਪਤ।
ਜਿਵੇਂ ਚੋਟੀਆਂ ਤੇ ਬਰਫ਼ ਪਵੇ।
ਬੱਲੋ ਮਾਜਰੇ ਦਾ ਆਪਾਂ ਗੱਲ ਕਰੀਏ ਕਬੱਡੀ ਕੱਪ ਬਹੁਤ ਇਕੱਠ ਹੋ ਗਿਆ।
ਚੜ੍ਹਦੀ ਜਵਾਨੀ ਤੇਰੀ ਓਏ ਸੋਹਣੀਏ ਨੀ, ਜਿਵੇਂ ਚੋਟੀਆਂ ਤੇ ਬਰਫ਼ ਪਵੇ।
ਬਾਅਦ ਦੇ ਵਿੱਚ ਆਪਾਂ ਗੱਲ ਕਰੀਏ ਬੱਬੂ ਮਾਨ ਨੂੰ ਸੁਣਨ ਵਾਲੇ ਵੱਧ ਸੀ ਕਬੱਡੀ ਦੇਖਣ ਵਾਲੇ ਘੱਟ ਸੀ।
ਉਹ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਉਹ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਸ਼ਬਾਬ ਲੈ ਬੈਠਾ, ਉਹ ਮੈਨੂੰ ਤੇਰਾ ਸ਼ਬਾਬ ਲੈ ਬੈਠਾ।
ਬਹੁਤ ਨਿਬੜਿਆ ਕੰਮ। ਤੁਸੀਂ ਕਿਹੜੇ ਪਿੰਡ ਦਾ ਜਿਹੜਾ ਹੈਗਾ ਬਲੌਗ ਦੇਖਣਾ ਚਾਹੁੰਦੇ ਮੈਨੂੰ ਦੱਸ ਦਿਓ, ਜਾਂ ਕਿਸੇ ਕਲਾਕਾਰ ਦਾ। ਆਪਾਂ ਇਦਾਂ ਕੰਮ ਕਰਦੇ ਆ, ਖਿੱਚੋ ਕੰਮ।